ਧਨ ਦਾਰਾ ਸੰਪਤ ਸਗਲ ਜਿਨ ਅਪੁਨੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਜਿਨ੍ਹਾਂ ਦੇ ਸ਼ਲੋਕਾਂ ਦੀ ਅਸੀਂ ਵਿਚਾਰ ਆਰੰਭ ਕੀਤੀ ਹੈ। ਹੁਣ ਤੱਕ ਅਸੀਂ ਸਤਿਗੁਰਾਂ ਦੇ ਚਾਰ ਸ਼ਲੋਕਾਂ ਦੀ ਵਿਚਾਰ ਕਰ ਚੁੱਕੇ ਹਾਂ। ਅੱਜ ਅਸੀਂ ਪੰਜਵੇਂ ਸ਼ਲੋਕ ਦਾ ਪਾਠ ਸ਼ਰਵਣ ਕੀਤਾ ਹੈ। ਆਓ ਇਸ ਪੰਜਵੇਂ ਸ਼ਲੋਕ ਰਾਹੀਂ ਗੁਰੂ ਸਾਹਿਬ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਆਓ ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ ਨੇ, ਧਨ ਦਾਰਾ ਸੰਪਤ ਸਗਲ ਜਿਨ ਅਪੁਨੀ ਕਰ ਮਾਨ। ਸਤਿਗੁਰੂ ਜੀ ਕਹਿੰਦੇ ਧਨ, ਧਨ ਦਾ ਮਤਲਬ ਹੈ ਪੈਸਾ, ਦਾਰਾ ਦਾ ਅਰਥ ਹੈ ਇਸਤਰੀ ਭਾਵ ਘਰ ਵਾਲੀ। ਧਨ ਦਾਰਾ ਸੰਪਤ ਸਗਲ, ਸੰਪਤ ਸਗਲ ਦਾ ਅਰਥ ਹੈ ਜਿੰਨੀ ਵੀ ਸੰਪਤੀ ਮਨੁੱਖ ਦੇ ਕੋਲ ਇਕੱਤਰ ਹੈ, ਧਨ, ਜ਼ਮੀਨ ਜਾਇਦਾਦ, ਪ੍ਰਾਪਰਟੀ, ਹੋਰ ਜੋ ਕੁਝ ਵੀ ਮਨੁੱਖ ਦੇ ਕੋਲ ਹੈ ਨਾ, ਇਸ ਨੂੰ ਸਤਿਗੁਰੂ ਜੀ ਕਹਿੰਦੇ ਮਨੁੱਖ ਨੇ ਆਪਣਾ ਕਰਕੇ ਮੰਨਿਆ ਹੋਇਆ ਹੈ ਕਿ ਸਭ ਕੁਝ ਮੇਰਾ, ਮੇਰਾ ਘਰ, ਮੇਰੇ ਕੋਲ ਇੰਨਾ ਧਨ, ਮੇਰੇ ਕੋਲ ਇੰਨਾ ਪੈਸਾ, ਮੇਰੇ ਕੋਲ ਇੰਨੀ ਸੋਹਣੀ ਗੱਡੀ ਹੈ, ਮੇਰੇ ਕੋਲ ਇੰਨੀ ਜ਼ਿਆਦਾ ਜ਼ਮੀਨ ਹੈ। ਭਾਵ ਇਹਨਾਂ ਚੀਜ਼ਾਂ ਦੀ ਅਪਣੱਤ ਕਰਕੇ, ਮੈਂ ਮੇਰੀ ਕਰਕੇ ਮਨੁੱਖ ਇਹਨਾਂ ਚੀਜ਼ਾਂ ਦੇ ਵਿੱਚ ਫਸਿਆ ਹੋਇਆ ਹੈ, ਇਹਨਾਂ ਚੀਜ਼ਾਂ ਦੇ ਵਿੱਚ ਲੱਗਾ ਹੋਇਆ ਹੈ। ਤੇ ਸਤਿਗੁਰੂ ਜੀ ਕਹਿੰਦੇ ਇਹਨੂੰ ਸੱਚ ਕਰਕੇ ਨਾ ਮੰਨ। ਅੱਜ ਤੇਰੇ ਕੋਲ ਹੈ, ਅੱਜ ਪੈਸਾ, ਸਾਡੇ ਕੋਲ ਬੜਾ ਪੈਸਾ ਹੈ, ਤੇ ਜੇ ਸਾਡੇ ਕੋਲ ਪੈਸਾ ਹੈ ਤੇ ਅਸੀਂ ਉਸ ਪੈਸੇ ਦਾ ਹੰਕਾਰ ਕਰੀਏ, ਅਸੀਂ ਆਪਣੀ ਜ਼ਮੀਨ ਜਾਇਦਾਦ ਦਾ ਹੰਕਾਰ ਕਰੀਏ, ਤੇ ਸਤਿਗੁਰੂ ਜੀ ਕਹਿੰਦੇ ਭਾਈ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਆਪਣੀ ਸੁਰਤ ਨੂੰ ਫਸਾਇਆ ਹੋਇਆ ਹੈ। ਇਹਦਾ ਮਤਲਬ ਇਹ ਨਹੀਂ ਕਿਤੇ ਵੀ ਸਤਿਗੁਰਾਂ ਨੇ ਕਿਹਾ ਕਿ ਭਾਈ ਪੈਸਾ ਨਹੀਂ ਕਮਾਉਣਾ, ਘਰ ਬਾਰ ਨੂੰ ਛੱਡ ਦੇਣਾ ਹੈ, ਆਪਣੀ ਜ਼ਮੀਨ ਜਾਇਦਾਦ ਨੂੰ ਛੱਡ ਦੇਣਾ ਹੈ ਤੇ ਕਿਤੇ ਬਾਹਰ ਜਾ ਕੇ ਉਸ ਮਾਲਕ ਨੂੰ ਪਾਉਣਾ। ਨਹੀਂ, ਸਤਿਗੁਰਾਂ ਦਾ ਗੁਰਮਤਿ ਦਾ ਇਹ ਸਿਧਾਂਤ ਨਹੀਂ। ਗੁਰਮਤਿ ਦਾ ਸਿਧਾਂਤ ਇਹ ਵੈ ਕਿ ਭਾਈ ਘਰ ਵਿੱਚ ਰਹਿੰਦਿਆਂ ਹੋਇਆਂ, ਗ੍ਰਸਤ ਧਰਮ ਵਿੱਚ ਰਹਿੰਦਿਆਂ ਹੋਇਆਂ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੱਕ ਸਾਂਝ ਬਣਾਉਣੀ ਹੈ।
ਸਤਿਗੁਰਾਂ ਨੇ ਜਿਹੜੇ ਲੋਕ ਜੰਗਲਾਂ ਵਿੱਚ ਭਟਕ ਰਹੇ ਸੀ, ਉਸ ਸੁੱਖ ਨੂੰ ਪਾਉਣ ਦੀ ਖਾਤਰ, ਉਸ ਆਨੰਦ ਦੀ ਖਾਤਰ, ਉਸ ਪਰਮੇਸ਼ਰ ਨੂੰ ਪਾਉਣ ਦੀ ਖਾਤਰ ਕਿਤੇ ਇਕਾਂਤਵਾਸ ਜਾ ਕੇ ਬੈਠੇ ਸਨ, ਤੇ ਸਤਿਗੁਰਾਂ ਨੇ ਉਹਨਾਂ ਨੂੰ ਵੀ ਆਖਿਆ, ਭਾਈ ਆਪਣੇ ਗ੍ਰਸਤ ਦੀਆਂ ਜ਼ਿੰਮੇਵਾਰੀਆਂ ਤੋਂ ਭਗੌੜੇ ਹੋ ਕੇ ਤੁਸੀਂ ਬਾਹਰ ਉਹਨੂੰ ਲੱਭ ਰਹੇ ਹੋ, ਉਹਨੂੰ ਘਰ ਵਿੱਚ ਰਹਿੰਦੇ ਹੋਇਆਂ ਵੀ ਆਪਣੇ ਫਰਜ਼, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਹੀ ਉਸ ਤੱਕ ਸਾਂਝ ਬਣਾਈ ਜਾ ਸਕਦੀ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦਾ ਬਚਨ ਹੈ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਸਤਿਗੁਰੂ ਜੀ ਕਹਿੰਦੇ, ਕਿਉਂ ਬਾਹਰ ਜੰਗਲ ਵਿੱਚ ਭਟਕ ਰਿਹਾ ਹੈ? ਬਨ ਦਾ ਅਰਥ ਹੁੰਦਾ ਜੰਗਲ। ਜੰਗਲ ਵਿੱਚ ਉਹਨੂੰ ਲੱਭਣ ਵਾਸਤੇ ਜਾ ਰਿਹਾ ਹੈ, ਪਰ ਇਹ ਗੱਲ ਸੋਚ, ਇਸ ਵੱਲ ਵੇਖ, ਇੱਧਰ ਧਿਆਨ ਦੇ, ਜਿਸ ਦੀ ਖਾਤਰ ਤੂੰ ਜੰਗਲ ਵਿੱਚ ਭਟਕ ਰਿਹਾ ਹੈ ਨਾ, ਉਹ ਤੇਰੇ ਅੰਦਰ ਵੀ ਵਸਿਆ ਹੋਇਆ ਹੈ। ਸਾਰਿਆਂ ਸਾਰੀ ਕਾਇਨਾਤ ਦੇ ਵਿੱਚ ਉਹ ਮਾਲਕ ਹੈ, ਤੇਰੇ ਘਰ ਵਿੱਚ ਵੀ ਹੈ। ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾ ਕੇ ਤੇ ਉਸ ਮਾਲਕ ਤੱਕ ਪਹੁੰਚ ਸਕੀਦਾ ਹੈ। ਸਤਿਗੁਰੂ ਸਾਡੇ ਖੁਦ ਗ੍ਰਸਤੀ ਨੇ, ਖੁਦ ਸਤਿਗੁਰਾਂ ਨੇ ਗ੍ਰਸਤ ਧਰਮ ਨੂੰ ਧਾਰਨ ਕੀਤਾ ਹੋਇਆ ਹੈ। ਆਪਣੀਆਂ ਜ਼ਿੰਮੇਵਾਰੀਆਂ ਨੂੰ, ਆਪਣੇ ਫਰਜ਼ਾਂ ਨੂੰ ਨਿਭਾ ਕੇ ਤੇ ਸਤਿਗੁਰਾਂ ਨੇ ਸਾਨੂੰ ਦੱਸਿਆ, ਭਾਈ ਏਦਾਂ ਘਰ ਵਿੱਚ ਰਹਿੰਦਿਆਂ ਹੋਇਆਂ ਹੀ ਉਸ ਮਾਲਕ ਦੇ ਨਾਲ, ਉਸ ਪਰਮੇਸ਼ਰ ਨਾਲ ਇੱਕ ਮਿੱਕ ਹੋਇਆ ਜਾ ਸਕਦਾ ਹੈ। ਹੁਣ ਵੇਖੋ, ਸਤਿਗੁਰਾਂ ਨੇ ਖੁਦ ਆਪ ਨਗਰ ਵਸਾਏ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਰਤਾਰਪੁਰ ਸਾਹਿਬ ਨਗਰ ਸਭ ਤੋਂ ਪਹਿਲਾਂ ਵਸਾਇਆ, ਜਿਹੜਾ ਅੱਜ ਪਾਕਿਸਤਾਨ ਵਿੱਚ ਹੈ। ਜਿੰਨੇ ਵੀ ਸਤਿਗੁਰੂ ਗੁਰੂ ਸਾਹਿਬਾਨ ਸਾਡੇ ਹੋਏ ਨੇ, ਉਹਨਾਂ ਸਾਰੇ ਸਤਿਗੁਰਾਂ ਨੇ ਕਿਤੇ ਨਾ ਕਿਤੇ ਜਾ ਕੇ ਨਗਰ ਜਿਹੜਾ ਉਹ ਵਸਾਇਆ, ਸੰਗਤ ਨੂੰ ਇਕੱਤਰ ਕੀਤਾ ਤੇ ਆਖਿਆ, ਭਾਈ ਇਸ ਤਰੀਕੇ ਨਾਲ ਨਗਰ ਵਿੱਚ ਵਸਦਿਆਂ ਹੋਇਆਂ, ਆਪਣੇ ਘਰ ਵਿੱਚ ਰਹਿੰਦਿਆਂ ਹੋਇਆਂ ਉਸ ਰੱਬੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਲ ਸਾਂਝ ਬਣਾਈ ਜਾ ਸਕਦੀ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਵੀ ਮਾਖੋਵਾਲ ਦੀ ਜ਼ਮੀਨ ਨੂੰ ਖੁਦ ਮੁੱਲ ਖਰੀਦ ਕੇ ਤੇ ਨਗਰ ਵਸਾਇਆ ਆਪਣੀ ਮਾਤਾ ਦੇ ਨਾਮ ਉੱਪਰ, ਚੱਕ ਨਾਨਕੀ ਨਗਰ ਵਸਾਇਆ, ਜਿਸ ਦਾ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਸ੍ਰੀ ਅਨੰਦਪੁਰ ਸਾਹਿਬ ਨਾਮ ਪੈ ਗਿਆ। ਜਿਸ ਅਨੰਦਪੁਰ ਸਾਹਿਬ ਦੇ ਅੱਜ ਅਸੀਂ ਦਰਸ਼ਨ ਕਰਦੇ ਹਾਂ, ਉਹ ਅਨੰਦਪੁਰ ਸਾਹਿਬ ਨਗਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਆਪ ਖੁਦ ਵਸਾਇਆ।
ਹੁਣ ਵੇਖੋ, ਜਿਹੜੀ ਇਸ Salok ਅੰਦਰ ਸਤਿਗੁਰੂ ਜੀ ਵਿਚਾਰ ਦੇ ਰਹੇ ਨੇ, ਧਨ, ਪੈਸਾ, ਇਸਤਰੀ, ਜਿੰਨੀ ਵੀ ਸਾਡੇ ਕੋਲ ਜ਼ਮੀਨ ਜਾਇਦਾਦ ਹੈ, ਪ੍ਰਾਪਰਟੀ ਹੈ, ਇਹਨਾਂ ਚੀਜ਼ਾਂ ਨੂੰ ਸੱਚ ਕਰਕੇ ਨਾ ਮੰਨ। ਭਾਵ ਇੱਥੇ ਇਹ ਹੈ ਕਿ ਇਹਨਾਂ ਚੀਜ਼ਾਂ ਦਾ ਕਦੀ ਹੰਕਾਰ ਨਾ ਕਰ। ਹੁਣ ਵੇਖੋ, ਰਹਿਣਾ ਘਰ ਵਿੱਚ ਹੈ, ਰਹਿਣਾ ਘਰ ਵਿੱਚ ਹੈ, ਸਾਡੇ ਕੋਲ ਜ਼ਮੀਨ ਚਾਹੀਦੀ ਹੈ, ਸਾਡੇ ਕੋਲ ਧਨ ਪੈਸਾ ਚਾਹੀਦਾ ਹੈ। ਜੇ ਸਾਡੇ ਕੋਲ ਇਹ ਚੀਜ਼ਾਂ ਨਾ ਹੋਣਗੀਆਂ ਤੇ ਸਮਾਜ ਜਿਹੜਾ ਉਹ ਗਾਂਹ ਨਹੀਂ ਚੱਲ ਸਕੇਗਾ, ਸਮਾਜ ਏਦਾਂ ਤਰੱਕੀ ਨਹੀਂ ਕਰ ਸਕੇਗਾ। ਪਰ ਸਤਿਗੁਰਾਂ ਨੇ ਆਖਿਆ ਰਹਿਣਾ ਇਹਨਾਂ ਚੀਜ਼ਾਂ ਵਿੱਚ ਹੈ, ਪਰ ਆਪਣੀ ਸੁਰਤ ਨੂੰ ਇਹਨਾਂ ਚੀਜ਼ਾਂ ਵਿੱਚ ਫਸਣ ਨਹੀਂ ਦੇਣਾ। ਤੁਹਾਡੇ ਕੋਲ ਪੈਸਾ ਜਿੰਨਾ ਮਰਜ਼ੀ ਹੋਵੇ, ਤੁਹਾਡੇ ਕੋਲ ਜ਼ਮੀਨ ਜਿੰਨੀ ਮਰਜ਼ੀ ਹੋਵੇ, ਪਰ ਹਿਰਦੇ ਵਿੱਚ ਹੰਕਾਰ ਨਹੀਂ ਹੋਣਾ ਚਾਹੀਦਾ। ਤੁਹਾਡੇ ਹਿਰਦੇ ਵਿੱਚ, ਤੁਹਾਡੇ ਅੰਦਰ ਨਿਮਰਤਾ ਹੋਣੀ ਚਾਹੀਦੀ ਹੈ। ਸਤਿਗੁਰਾਂ ਨੇ ਇਹ ਸਾਨੂੰ ਸਮਝਾਇਆ ਹੈ ਕਿ ਭਾਈ ਤੁਹਾਡੇ ਕੋਲ ਜਿੰਨਾ ਮਰਜ਼ੀ ਪੈਸਾ ਹੋਵੇ, ਜਿੰਨੀ ਮਰਜ਼ੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੋਵੇ, ਪਰ ਇਹਨਾਂ ਚੀਜ਼ਾਂ ਨੂੰ ਆਪਣੀ ਸੁਰਤ ਵਿੱਚ ਨਹੀਂ ਵੜਨ ਦੇਣਾ। ਸੁਰਤ ਵਿੱਚ ਕੇਵਲ ਤੇ ਕੇਵਲ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਚਾਹੀਦਾ ਹੈ। ਜੇ ਨਾਮ ਨਾ ਹੋਇਆ ਸੁਰਤ ਵਿੱਚ, ਜੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਨਾ ਹੋਈ ਸੁਰਤ ਵਿੱਚ, ਤੇ ਇਹਨਾਂ ਚੀਜ਼ਾਂ ਦਾ ਹੰਕਾਰ ਕੀਤਾ, ਤੇ ਫਿਰ ਸਤਿਗੁਰੂ ਜੀ ਕਹਿੰਦੇ ਇਹ ਸਾਰੀਆਂ ਚੀਜ਼ਾਂ ਮਾਇਆ ਬਣ ਜਾਂਦੀਆਂ ਨੇ। ਫਿਰ ਇਹ ਉਹਨਾਂ, ਉਹਨਾਂ ਚਿਰ ਇਹ ਚੀਜ਼ ਮਾਇਆ ਨਹੀਂ ਜਿੰਨਾ ਚਿਰ ਇਹਨਾਂ ਚੀਜ਼ਾਂ ਨੂੰ ਅਸੀਂ ਸੁਰਤ ਵਿੱਚ ਨਹੀਂ ਲੈ ਕੇ ਜਾਂਦੇ। ਜਦੋਂ ਸਾਡੀ ਸੁਰਤ ਵਿੱਚ ਇਹ ਚੀਜ਼ਾਂ ਵੜ ਗਈਆਂ, ਸਮਝ ਲਓ ਬੰਦਾ ਮਾਇਆ ਦੇ ਘੇਰੇ ਵਿੱਚ ਫਸ ਗਿਆ, ਬੰਦਾ ਪਦਾਰਥਵਾਦੀ ਯੁੱਗ ਦੇ ਵਿੱਚ ਫਸ ਗਿਆ ਤੇ ਇੱਕ ਪ੍ਰਭੂ ਨਾਲੋਂ, ਉਸ ਅਕਾਲ ਪੁਰਖ ਵਾਹਿਗੁਰੂ ਨਾਲੋਂ ਇਹਦੀ ਸੁਰਤ ਟੁੱਟ ਜਾਂਦੀ ਹੈ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਰਮਾਨ ਕਰ ਰਹੇ ਨੇ, ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ। ਕਹਿੰਦੇ ਜਿਸ ਨੂੰ ਮਨੁੱਖ ਨੇ ਆਪਣੀ ਕਰਕੇ ਮੰਨਿਆ ਹੋਇਆ ਹੈ, ਪਰ ਇਹਨੂੰ ਆਪਣੀ ਕਰਕੇ ਨਾ ਮੰਨ। ਅੱਗੇ ਸਤਿਗੁਰੂ ਜੀ ਫਰਮਾਨ ਕਰਦੇ ਨੇ, ਇਨ ਮੈਂ ਕਛ ਸੰਗੀ ਨਹੀਂ। ਕਹਿੰਦੇ ਇਹਨਾਂ ਵਿੱਚੋਂ ਕਿਸੇ ਨੇ ਵੀ ਤੇਰਾ ਸਾਥ ਨਹੀਂ ਨਿਭਾਉਣਾ। ਹੁਣ ਵੇਖੋ, ਬਹੁਤਾਂਤ ਤੌਰ ਤੇ ਜਦੋਂ ਅਸੀਂ ਵੇਖਦੇ ਹਾਂ ਨਾ, ਸਾਡੇ ਕੋਲ ਅੱਜ ਧਨ ਪੈਸਾ ਹੈ ਤੇ ਜਿੰਨੇ ਸਾਡੇ ਰਿਸ਼ਤੇਦਾਰ ਨੇ, ਜਿੰਨੇ ਸਾਡੇ ਦੋਸਤ ਮਿੱਤਰ ਨੇ, ਬਹੁਤਾਂਤ ਕਰਕੇ ਕੋਈ ਵਿਰਲੇ ਵਾਂਝੇ ਹਨ ਜਿਹੜੇ ਤੁਹਾਡੇ ਕੋਲ ਕੁਝ ਵੀ ਨਾ ਹੋਵੇ ਤੇ ਫਿਰ ਵੀ ਤੁਹਾਡੇ ਨਾਲ ਖੜੇ ਹੋਣ, ਨਹੀਂ ਤੇ ਬਹੁਤਾਂਤ ਤੌਰ ਤੇ ਬੰਦੇ ਕੋਲ ਜੇ ਧਨ ਪੈਸਾ ਨਹੀਂ, ਕੋਈ ਚੀਜ਼ ਨਹੀਂ, ਗਰੀਬ ਹੈ ਬੰਦਾ, ਤੇ ਸਾਰੇ ਜਿਹੜੇ ਦੋਸਤ ਮਿੱਤਰ ਨੇ, ਸੰਗੀ ਸਾਥੀ ਨੇ, ਰਿਸ਼ਤੇਦਾਰ ਨੇ, ਤੁਹਾਡਾ ਤਿਆਗ ਕਰ ਦੇਣਗੇ, ਤੁਹਾਨੂੰ ਛੱਡ ਦੇਣਗੇ। ਕਿਉਂਕਿ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾਡਿਤ, ਕੋ ਨ ਆਵਤ ਨੇਰੈ। ਕਹਿੰਦੇ ਜਿੰਨਾ ਚਿਰ ਤੁਹਾਡੇ ਕੋਲ ਸੁੱਖ ਹੈ, ਓਨਾ ਚਿਰ ਤੁਹਾਡੇ ਨੇੜੇ ਆਣ ਕੇ ਲੋਕ ਬਹਿਣਗੇ, ਤੁਹਾਨੂੰ ਕਹਿਣਗੇ ਤੇਰੇ ਵਰਗਾ ਸ਼ਾਹ ਨਹੀਂ ਵੇਖਿਆ, ਤੇਰੇ ਵਰਗਾ ਬੰਦਾ ਦਲੇਰ ਨਹੀਂ ਵੇਖਿਆ, ਭਾਵ ਤੁਹਾਡੀ ਝੂਠੀ ਖੁਸ਼ਾਮਦ ਕਰਨਗੇ। ਤੇ ਜਦੋਂ ਹੀ ਤੁਹਾਡੇ ਕੋਲੋਂ ਧਨ ਪੈਸਾ ਚਲਾ ਗਿਆ, ਉਸੇ ਵਕਤ ਹੀ ਉਹ ਵੀ ਮਨੁੱਖ ਲਾਮੇ ਹੋ ਜਾਣਗੇ। ਜਿਵੇਂ ਸਾਡੀ ਜ਼ਿੰਦਗੀ ਚੋਂ ਪੈਸਾ ਨਿਕਲ ਗਿਆ, ਇਸੇ ਤਰ੍ਹਾਂ ਉਹ ਵੀ ਮਨੁੱਖ ਜਿਹੜਾ ਸਾਡੇ ਨਾਲੋਂ ਦੂਰ ਹੋ ਜਾਣਗੇ। ਇਸ ਕਰਕੇ ਸਾਧ ਸੰਗਤ, ਸਤਿਗੁਰਾਂ ਨੇ ਸਾਨੂੰ ਇਹ ਫਰਮਾਨ ਕੀਤਾ, ਭਾਈ ਫਿਰ ਇਹਨਾਂ ਚੀਜ਼ਾਂ ਦਾ ਹੰਕਾਰ ਨਾ ਕਰ। ਇਹ ਚੀਜ਼ਾਂ ਛਾਂ ਦੀ ਤਰ੍ਹਾਂ ਹੈ, ਚਾਹੇ ਰਾਜ ਹੋਇਆ, ਚਾਹੇ ਮਾਲ ਹੋਇਆ, ਚਾਹੇ ਜਵਾਨੀ ਹੋਈ, ਇਹ ਜਿੰਨੀਆਂ ਵੀ ਚੀਜ਼ਾਂ ਨੇ ਨਾ, ਇਹ ਇੱਕ ਛਾਂ ਦੀ ਤਰ੍ਹਾਂ ਹੈ। ਜਿਵੇਂ ਵੇਖੋ ਇੱਕ ਦਰਖਤ ਦੀ ਛਾਂ ਹੈ, ਦਰਖਤ ਦੀ ਛਾਂ ਇੱਕ ਵਕਤ ਹੁੰਦੀ ਹੈ ਤੇ ਇੱਕ ਵਕਤ ਦਰਖਤ ਦੀ ਛਾਂ ਜਿਹੜੀ ਉਹ ਨਹੀਂ ਹੁੰਦੀ। ਇਸੇ ਤਰੀਕੇ ਨਾਲ ਇੱਕ ਵਕਤ ਦਰਖਤ ਦੀ ਛਾਂ ਇੱਕ ਪਾਸੇ ਹੈ ਤੇ ਜਦੋਂ ਸੂਰਜ ਦੂਸਰੇ ਪਾਸੇ ਨੂੰ ਹੋ ਜਾਂਦਾ ਹੈ ਤੇ ਛਾਂ ਫਿਰ ਦੂਸਰੇ ਪਾਸੇ ਨੂੰ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਇਹ ਚੀਜ਼ਾਂ ਨੇ, ਧਨ ਪਦਾਰਥ ਹੈ, ਜੋਬਨ ਹੈ, ਜਵਾਨੀ ਹੈ, ਇਸੇ ਤਰ੍ਹਾਂ ਹੀ ਇਹ ਸਭ ਕੁਝ ਹੈ। ਜਿੰਨਾ ਚਿਰ ਸਾਡੇ ਕੋਲ ਹਨ, ਓਨਾ ਚਿਰ ਸਾਡੇ ਕੋਲ ਦੁਨਿਆਵੀ ਤੌਰ ਤੇ ਕਈ ਲੋਕ ਆਪਣੀ ਗਰਜਾਂ ਦੇ ਮਾਰੇ ਲਾਲਚ ਕਾਰਨ ਝੂਠੀਆਂ ਖੁਸ਼ਾਮਦਾਂ ਤੁਹਾਡੀਆਂ ਕਰਨਗੇ, ਤੁਹਾਡੇ ਕੋਲ ਆਣ ਕੇ ਬਹਿਣਗੇ, ਪਰ ਜਿਉਂ ਹੀ ਤੁਹਾਡੀ ਜ਼ਿੰਦਗੀ ਚੋਂ ਚਲਿਆ ਗਿਆ, ਹੋ ਸਕਦਾ ਹੈ ਬਹੁਤਾਂਤ ਕਰਕੇ ਲੋਕ ਸਾਡਾ ਸਾਡਾ ਸਾਥ ਛੱਡ ਜਾਣਗੇ। ਤੇ ਸਤਿਗੁਰੂ ਜੀ ਨੇ ਫਿਰ ਇਹੀ ਸਮਝਾਇਆ, ਭਾਈ ਫਿਰ ਇਹਨਾਂ ਚੀਜ਼ਾਂ ਨੂੰ ਹੰਕਾਰ ਨਾ ਕਰ, ਇਹਨਾਂ ਚੀਜ਼ਾਂ ਦਾ ਹੰਕਾਰ ਨਾ ਕਰ, ਇਹ ਚੀਜ਼ਾਂ ਚਲਾਏਮਾਨ ਨੇ, ਅੱਜ ਮੇਰੇ ਕੋਲ ਹੈ, ਕੱਲ੍ਹ ਨੂੰ ਹੋ ਸਕਦਾ ਕਿਸੇ ਹੋਰ ਕੋਲ ਹੋਵੇ। ਹੁਣ ਵੇਖੋ, ਜਿਸ ਘਰਾਂ ਦੇ ਵਿੱਚ ਅਸੀਂ ਰਹਿ ਰਹੇ ਹਾਂ, ਜਿਨ੍ਹਾਂ ਜ਼ਮੀਨਾਂ ਜਾਇਦਾਦਾਂ ਨੂੰ ਅਸੀਂ ਕਹਿ ਰਹੇ ਹਾਂ ਜੇ ਸਾਡੀਆਂ ਨੇ, ਪਰ ਇੱਕ ਵਕਤ ਵੇਖੋ ਜਿਹੜੇ ਸਾਡੇ ਦਾਦੇ ਨੇ, ਪੜਦਾਦੇ ਨੇ, ਉਹ ਵੀ ਕਹਿੰਦੇ ਸੀ ਇਹ ਮੇਰਾ ਘਰ, ਮੇਰੀ ਜ਼ਮੀਨ ਜਾਇਦਾਦ, ਉਹ ਅੱਜ ਕਿੱਥੇ ਗਏ ਨੇ? ਇਸ ਕਰਕੇ ਇਹਨਾਂ ਚੀਜ਼ਾਂ ਦਾ ਹੰਕਾਰ ਨਹੀਂ, ਇਹਨਾਂ ਚੀਜ਼ਾਂ ਵਿੱਚ ਰਹਿਣਾ ਹੈ, ਇਹਨਾਂ ਚੀਜ਼ਾਂ ਦੀ ਵਰਤੋਂ ਕਰਨੀ ਹੈ। ਧਨ ਪੈਸਾ ਚਾਹੀਦਾ ਹੈ, ਪੈਸੇ ਤੋਂ ਬਗੈਰ ਸੰਸਾਰ ਨਹੀਂ ਚੱਲ ਸਕਦਾ, ਪਰ ਪੈਸੇ ਦੀ ਦੁਰਵਰਤੋਂ ਨਹੀਂ ਕਰਨੀ। ਪੈਸੇ ਨੂੰ ਵਰਤਣਾ ਕਿਵੇਂ ਹੈ? ਚੰਗੇ ਕੰਮ ਲਈ, ਭਲਾਈ ਦੇ ਕੰਮ ਲਈ, ਕਿਸੇ ਗਰੀਬ ਦੇ ਕੰਮ ਆਉਣ ਲਈ ਪੈਸੇ ਨੂੰ ਵਰਤਿਆ ਜਾ ਸਕਦਾ ਹੈ। ਜਿਵੇਂ ਅਸੀਂ ਪੜ੍ਹਦੇ ਹਾਂ, ਰਹਿਤ ਮਰਿਆਦਾ ਵਿੱਚ ਵੀ ਲਿਖਿਆ ਹੋਇਆ ਹੈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਭਾਵ ਕਿਸੇ ਗਰੀਬ ਦੀ, ਕਿਸੇ ਲੋੜਵੰਦ ਦੀ ਹੈਲਪ ਵਾਸਤੇ ਵੀ ਅਸੀਂ ਇਸ ਪੈਸੇ ਨੂੰ ਵਰਤ ਸਕਦੇ ਹਾਂ। ਤੇ ਦੁਨੀਆ ਵਿੱਚ ਐਸੇ ਬਹੁਤਾਂਤ ਮਨੁੱਖ ਅਸੀਂ ਵੇਖੇ ਨੇ ਕਿ ਜਿਹੜੇ ਆਪਣੇ ਧਨ ਪੈਸੇ ਨੂੰ ਚੰਗੇ ਪਾਸੇ ਵੀ ਲਾਉਂਦੇ ਨੇ, ਤੇ ਕਈ ਬੰਦੇ ਐਸੇ ਵੀ ਨੇ ਜਿਨ੍ਹਾਂ ਕੋਲ ਧਨ ਪੈਸਾ ਬਹੁਤ ਹੈ, ਪਰ ਆਪਣੇ ਧਨ ਪੈਸੇ ਖਾਤਰ ਹੰਕਾਰ ਕਰਦੇ ਨੇ ਤੇ ਅਨੇਕਾਂ ਉਹ ਕੁਕਰਮ ਵੀ ਕਰਦੇ ਨੇ, ਚੰਗੇ ਪਾਸੇ ਜਿਹੜਾ ਉਹ ਨਹੀਂ ਲੱਗਦੇ। ਸੋ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਇਹਨਾਂ ਚੀਜ਼ਾਂ ਨੂੰ ਸੱਚੀਆਂ ਕਰਕੇ ਨਾ ਮੰਨ। ਇਸ ਗੱਲ ਨੂੰ ਕਹਿੰਦੇ ਸਤਿਗੁਰੂ ਜੀ ਕਿ ਭਾਈ ਚੰਗੀ ਤਰ੍ਹਾਂ ਸਮਝ ਲੈ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਮਾਨ, ਭਾਵ ਇਹਨਾਂ ਚੀਜ਼ਾਂ ਵਿੱਚੋਂ ਕਿਸੇ ਨੇ ਵੀ ਤੇਰਾ ਸਾਥ ਨਹੀਂ ਨਿਭਾਉਣਾ। ਜੇ ਸਾਥ ਨਿਭਾਉਣਾ ਹੈ ਤੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੇ ਸਾਡਾ ਸਾਥ ਨਿਭਾਉਣਾ ਹੈ। ਸਤਿਗੁਰਾਂ ਨੇ ਆਖਿਆ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਹਰ ਕੋ ਨਾਮ ਤਿਹ ਨਾਲ ਉਧਾਰੀ। ਭਾਵ ਉਸ ਹਰੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੇ ਸਾਡਾ ਸਾਥ ਨਿਭਾਉਣਾ ਹੈ। ਸੁਰਤ ਵਿੱਚ ਉਸ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਹੀ ਜਿਹੜਾ ਹੈ ਉਹ ਲੈ ਕੇ ਜਾਣਾ ਚਾਹੀਦਾ ਹੈ, ਨਾਮ ਨੂੰ ਹੀ ਸੁਰਤ ਵਿੱਚ ਵਸਾਉਣਾ ਚਾਹੀਦਾ ਹੈ, ਨਾਮ ਨੂੰ ਹੀ ਥਾਂ ਜਿਹੜੀ ਉਹ ਦੇਣੀ ਚਾਹੀਦੀ ਹੈ। ਸੋ ਸਾਧ ਸੰਗਤ ਜੀ, ਬੋਲਦਿਆਂ ਪਾਸੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਯੋਗ ਹੈ ਜੀ। ਵੀਡੀਓ ਚੰਗੀ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਅੱਗੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।